ਅੱਜ ਮਾਰਨਿੰਗ ਵਾਕ ਤੇ ਸਾਡੇ ਨਾਲ ਕੁਲਵੰਤ ਭਾਜੀ ਵੀ ਸੀਗੇ। ਇਹ ਜ਼ਿਲ੍ਹਾ ਹੁਸ਼ਿਆਰਪੁਰ ਸੈਲੇ ਦੇ ਲਾਗੇ ਦੇ ਆ ਤੇ ਦੂਸਰਾ ਮੇਰਾ ਵੀਰ ਸੁਖਵਿੰਦਰ ਮੇਰੇ ਪਿੰਡ ਦਾ, ਇਹ ਵੀ ਨਾਲ ਸੀ। ਅਸੀਂ ਕੁਝ ਕਿਲੋਮੀਟਰ ਮਾਰਨਿੰਗ ਵਾਕ ਕਰਕੇ ਤੇ ਕੈਂਪ ਦੇ ਥੱਲੇ ਸਾਡੇ ਬੈਠਣ ਨੂੰ ਬਹੁਤ ਸੋਹਣਾ ਬਣਾਇਆ ਹੋਇਆ, ਅਸੀਂ ਉੱਥੇ ਬੈਠੇ ਕੁਝ ਟਾਈਮ ਤੇ ਮੈਂ ਉਹਨਾਂ ਤੋਂ ਪਹਿਲਾਂ ਮਾਰਨਿੰਗ ਵਾਕ ਦੇ ਵਿੱਚ ਆਪਣੇ ਸਰੀਰ ਦਾ ਤੇਲ ਪਾਣੀ ਚੈੱਕ ਕੀਤਾ। ਪੰਜ ਚਾਰ ਕਿਲੋਮੀਟਰ ਜਿੰਨਾ ਤੁਹਾਨੂੰ ਤੁਹਾਡਾ ਸਰੀਰ ਇਜਾਜ਼ਤ ਦਿੰਦਾ ਆ, ਰਨਿੰਗ ਕਰਕੇ ਕਿਸੇ ਟਾਈਮ ਵੀ ਮਾਰਨਿੰਗ ਈਵਨਿੰਗ ਜ਼ਰੂਰ ਚੈੱਕ ਕਰਨੀ ਚਾਹੀਦੀ ਆ ਵੀ ਕਿੰਨਾ ਕੁ ਸਾਨੂੰ ਸਾਹ ਚੜ੍ਹਦਾ ਆ। ਤੇ ਦੂਸਰੀ ਐਕਸਰਸਾਈਜ਼ ਰੱਸੀ ਜੰਪਿੰਗ ਕਰਕੇ ਆਪਣੇ ਸਰੀਰ ਦਾ ਤੁਸੀਂ ਤੇਲ ਪਾਣੀ ਚੈੱਕ ਕਰ ਸਕਦੇ ਹੋ ਵੀ ਤੁਹਾਡੀਆਂ ਕਿੰਨਾ ਕੁ ਸਾਹ ਚੜ੍ਹਦਾ, ਕਿੰਨੀਆਂ ਕੁ ਪਿੰਨੀਆਂ ਟਾਈਟ ਹੁੰਦੀਆਂ ਆ। ਤੀਸਰੀ ਐਕਸਰਸਾਈਜ਼ ਜੇ ਕਿਤੇ ਇਹ ਨਹੀਂ ਦੋ ਹੁੰਦੀਆਂ ਤਾਂ ਅੱਧਾ ਘੰਟਾ ਤੁਹਾਨੂੰ ਸਾਈਕਲਿੰਗ ਕਰਕੇ ਚੈੱਕ ਕਰਨੀ ਚਾਹੀਦੀ ਆ, ਜਿਸ ਨਾਲ ਤੁਸੀਂ ਵੀਹ ਕਿਲੋਮੀਟਰ ਸਾਈਕਲਿੰਗ ਕਰ ਲਓਗੇ ਵੀ ਤੁਹਾਨੂੰ ਕਿੰਨਾ ਕੁ ਸਾਹ ਚੜ੍ਹਦਾ ਆ। ਇਹ ਸਾਈਕਲਿੰਗ ਨਾਲ ਪੂਰੇ ਸਰੀਰ ਦੀ ਐਕਸਰਸਾਈਜ਼ ਹੁੰਦੀ ਆ, ਬਹੁਤ ਵਧੀਆ ਹੁੰਦੀ ਆ। ਬਾਕੀ ਵੀਰ ਭਰਾ ਜਿੱਥੇ ਵੀਡੀਓ ਦੇਖਦੇ ਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।